ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਇਸ ਐਪੀਸੋਡ ਦੇ ਵਿੱਚ ਵਿੱਕੀ ਨੂੰ ਪੰਜਾਬ ਪੁਲਿਸ ਦੇ ਦੁਆਰਾ ਘਰ ਦੇ ਵਿੱਚ ਕਾਬੂ ਕਰ ਲਿਆ ਜਾਂਦਾ ਹੈ ਤੇ ਇਹ ਘਰ ਹੋਰ ਕਿਸੇ ਦਾ ਨਹੀਂ, ਅਮਨ ਦਾ ਘਰ ਹੀ ਹੁੰਦਾ ਹੈ ਤੇ ਉੱਥੇ ਦੋਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਜਿਹੜੀਆਂ ਕਰਤੂਤਾਂ ਉਸਨੇ ਕੀਤੀਆਂ ਹੁੰਦੀਆਂ ਹਨ, ਠੱਗੀਆਂ ਚੋਰੀਆਂ ਕੀਤੀਆਂ ਹੁੰਦੀਆਂ ਹਨ ਤੇ ਇੱਕ ਜਿਹੜਾ ਉਸਨੇ ਕਤਲ ਵਗੈਰਾ ਵੀ ਕੀਤਾ ਹੁੰਦਾ ਹੈ, ਉਸ ਦੇ ਦੋਸ਼ ਦੇ ਵਿੱਚ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਜਿੰਨੀਆਂ ਵੀ ਚੀਜ਼ਾਂ ਉਸ ਨੇ ਲੋਕਾਂ ਦੀਆਂ ਸਾਰੀਆਂ ਮਨਵਾ ਲਈਆਂ ਜਾਂਦੀਆਂ ਹਨ, ਜਿਹੜੀਆਂ ਉਸ ਨੇ ਚੋਰੀਆਂ ਕੀਤੀਆਂ ਹੁੰਦੀਆਂ ਹਨ। ਤੇ ਪੰਜਾਬ ਪੁਲਿਸ ਦੀ ਜਦੋਂ ਇਹ ਖਬਰ ਪੰਜਾਬ ਪੁਲਿਸ ਦੁਆਰਾ ਉਸਦੇ ਘਰ ਪਹੁੰਚਾਈ ਜਾਂਦੀ ਹੈ ਤਾਂ ਪ੍ਰੀਤ ਦੁਆਰਾ ਬਹੁਤ ਪਿੱਟ ਸਿਆਪਾ ਕੀਤਾ ਜਾਂਦਾ ਹੈ ਤੇ ਮਾਂ ਤਾਂ ਫਿਰ ਵੀ ਪਾਣੀ ਨਹੀਂ ਪੈਣ ਦਿੰਦੀ ਹੁੰਦੀ ਪੈਰਾਂ 'ਤੇ ਕਿ ਮੇਰਾ ਪੁੱਤ ਕਦੇ ਵੀ ਕੁਝ ਗਲਤ ਨਹੀਂ ਕਰ ਸਕਦਾ। ਤੇ ਪ੍ਰੀਤ ਇੱਥੇ ਆਪਣੇ ਮਾਂ ਦੀਆਂ ਮਿੰਨਤਾਂ ਵੀ ਕੱਢੂਗੀ ਕਿਉਂਕਿ ਉਹਨਾਂ ਦੀ ਪਹੁੰਚ ਹੁੰਦੀ ਹੈ ਤੇ ਪ੍ਰੀਤ ਕਵੇਗੀ ਕਿ ਮੰਮੀ ਸਾਨੂੰ ਬਚਾ ਲਓ, ਹੁਣ ਕੋਈ ਰਾਹ ਨਹੀਂ ਰਿਹਾ ਗਾ। ਪਰ ਵਿੱਕੀ ਨੇ ਜਿਹੜੇ ਕੰਮ ਕੀਤੇ ਹਨ ਉਸ ਦਾ ਨਤੀਜਾ ਐਂਡ 'ਤੇ ਜੇਲ੍ਹ ਵਿੱਚ ਚੱਕੀ ਪੀਸਣਾ ਹੈ ਤੇ ਜੇਲ੍ਹ ਦੀ ਦਾਲ ਰੋਟੀ ਖਾਣਾ ਹੀ ਉਸਨੇ ਆਪਣੇ ਲਈ ਚੁਣ ਲਿਆ ਹੈ। ਸੋ ਆਉਣ ਵਾਲਾ ਐਪੀਸੋਡ ਬਹੁਤ ਹੀ ਜ਼ਿਆਦਾ ਸੋਹਣਾ ਹੋਣ ਵਾਲਾ ਹੈ ਤੇ ਕਿਉਂਕਿ ਵਿੱਕੀ ਦਾ ਸਾਰਾ ਪਰਦਾਫਾਸ਼ ਹੋ ਚੁੱਕਿਆ ਹੈ ਤੇ ਵਿੱਕੀ ਕਾਬੂ ਆ ਚੁੱਕਿਆ ਪੰਜਾਬ ਪੁਲਿਸ ਦੇ। ਸੋ ਨੈਕਸਟ ਐਪੀਸੋਡ ਬਹੁਤ ਹੀ ਜ਼ਿਆਦਾ ਸੋਹਣਾ ਹੋਣ ਵਾਲਾ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ। Thank.